ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਤੋਂ ਵੀ ਸਵੇਰੇ ਸਵੇਰੇ ਮੀਂਹ ਲੱਗ ਗਿਆ ਪੈਣ, ਗਿੱਲਾ ਕਰਤਾ ਖਾਸਾ ਫਰਸ਼ ਵੀ। ਪੈ ਰਹੀਆਂ ਹਲਕੀ ਹਲਕੀਆਂ ਜਿਹੀਆਂ ਕਣੀਆਂ ਪੈ ਰਹੀਆਂ ਥੋੜ੍ਹੀ ਥੋੜ੍ਹੀ ਜਿਹੀਆਂ। ਠੀਕ ਆ, ਕਣਕ ਵਾਸਤੇ ਠੀਕ ਆ ਵੀ ਜਿਹਨਾਂ ਨੇ ਪਾਣੀ ਪੂਣੀ ਲਾਇਆ। ਚਲ ਇੰਨੀ ਕੁ ਪਵੇ, ਜੇ ਭਰੀ ਵੀ ਆ ਉਸ ਨੂੰ ਵੀ ਨੁਕਸਾਨ ਨਹੀਂ ਹੈ ਇੰਨੀ ਕੁ ਜਦੋਂ। ਤੇ ਚਲੋ ਮੈਂ ਨਾ ਪਾਣੀ ਜਿਹਾ ਤਾਂ ਨਹੀਂ ਖੜਾਇਆ ਹੈਗਾ ਵੀ ਆਪਾਂ ਕਹਿ ਦਈਏ ਪਾਣੀ ਜਿਹਾ ਖੜਾ ਦੀ ਆ, ਮਤਲਬ ਸਲਾਬ ਜੀ ਚੜ੍ਹਾਤੀ ਆ। ਬਾਕੀ ਧਣੀ ਨੂੰ ਰੇਕ ਰਿਹਾ ਬਈ, ਕੱਖ ਲੈ ਕੇ ਆ ਰਿਹਾ ਉਹ ਟੁੱਕਾ ਟੁੱਕਾ ਕਰਕੇ, ਕੱਖਾਂ ਕੁੱਖਾਂ ਨਿਬੇੜ ਕੇ ਫਿਰ ਜਾਈਏ ਖੇਤ ਮਾ। ਤੇ ਇੱਕ ਅਖੰਡ ਪਾਠ ਸਾਹਿਬ ਦਾ ਭੋਗ ਆ, ਉੱਥੇ ਜਾਣਾ। ਲੈ ਵੀ ਮਿੱਤਰੋ, ਆ ਗਿਆ ਧਣੀ। ਇਹਦਾ ਵਧੀਆ ਰਹੇ ਆਪਾਂ ਕੱਲ ਕੇ ਵੱਡੇ ਵੇ ਕੱਖ ਧਣੀ, ਨਹੀਂ ਤਾਂ ਅੰਦਰ ਕਰ ਲਈ ਰੇੜੀ ਕਿ ਬਾਹਰ ਪਿੱਛਰੀ ਦੀ, ਨਹੀਂ ਤਾਂ ਫਿਰ ਉਸ ਜੀ ਆਹ ਮੀਂਹ ਜਾ ਪਿਆ ਰਹਾ ਕੱਖਾਂ ਵਾ ਬਈ, ਕੱਖ ਟੋਕਾ ਖਰਾਬ ਹੋ ਜਾ ਛੇਤੀ, ਸਲਾਬਿਆ ਜਾ ਹੋਆ। ਯਾਰ ਇੱਕ ਉਹ ਕੱਢ ਲੈ ਅੱਜ ਜੇਸੀਬੀ, ਦੇਖ ਲਓ ਬਈ ਕਿਸੇ ਨੇ ਮੰਗਾਣੀ ਹੈ ਕਿਰਾਏ ਪਾ ਕੋਈ ਪਟਾਣਾ ਟੋਆ ਟੂਆ। ਹਾਂ ਸ਼ੀਨ ਚਲਾਣੀ ਆ ਵਾ, ਹਾਂ ਚਲਾਣੀ ਆ ਵਾ ਬਈ, ਸਿੱਖ ਗਿਆ ਬੰਦਾ, ਦਸ ਮਿੰਟ ਬਾਅਦ ਸਿੱਖ ਗਿਆ ਚਲਾਣੀ। ਦੇਖੇ ਬਾਤ ਚੱਲਦੀ ਤਾਂ ਹੈ ਨਹੀਂ, ਅੱਗੇ ਕਰ। ਹਾਂ ਮਾੜੀ ਮੋਟੀ ਜਿਹੀ ਤਾਂ ਜ਼ਹਰ ਹੈ। ਠੀਕ ਹੈ, ਲੈ ਵੀ ਉਹ ਟੋਕਾ ਕਰਕੇ ਨਾ ਧਾਰ ਕੱਢਣੀ ਆ, ਫਿਰ ਜਾਣਾ ਪਾਠ ਵਾ। ਲੈ ਵੀ ਮਿੱਤਰੋ, ਆਪਾਂ ਤਾਂ ਹੋ ਗਏ ਤਿਆਰ, ਅਖੰਡ ਭੋਗ ਸਭ ਪਵੇਗਾ ਅਖੰਡ ਪਾਠ ਸਾਹਿਬ ਦਾ, ਤੇ ਜਾਣਾ ਲਵੀ ਆ, ਤੁਹਾਨੂੰ ਦਿਖਾਵਾਂ ਵਿਆਹ ਵਾਲਾ ਘਰ। ਉਹ ਆ ਬਾਈ ਇੱਥੇ ਉਹ ਲੱਗ ਰਹੀਆਂ ਤੇ ਧਣੀ ਇੱਧਰ ਬਾਹਰ, ਡੰਗਰ ਬਾਹਰ। ਚਲੋ ਮਿਲਦੇ ਆ ਫਿਰ ਵਿਆਹ ਵਿਆਹ ਮਾ ਜੀ।
ਕਿੱਥੇ ਜਾਣਾ? ਆ ਤੇਰੇ ਕੋਲ। ਹਾਂ ਹਾਂ, ਆ ਗਿਆ, ਆ ਗਿਆ, ਇਹ ਤਾਂ ਚੱਲ ਬਸ ਨਾ ਅਈ ਵਾੜੇ ਸਾਰੇ। ਆ ਨਾ ਕੁੱਤੇ ਵੜ ਜਾ। ਹਾਂ ਬਸ।
ਨਾਨੂ ਖਤਰੋਂ ਕੇ ਖਿਲਾੜੀ ਸਿੱਧਾ ਹੋ ਕੇ ਬੈਠ ਜਾ ਤਾਂ ਕਿਤਨਾ ਲਮਕ ਰਿਹਾ ਮੁਰੇ। ਉੱਪਰ ਬੈਠ ਜਾ ਉੱਪਰ। ਦੇਖ ਲਓ ਦੋਏ ਮਾਸਟਰ ਐ। ਉਹ ਕਹਿੰਦਾ ਮੈਂ ਮੂਹਰੇ ਬੈਠੂੰਗਾ, ਬੈਠ ਵੀ ਨਹੀਂ ਰਿਹਾ ਹੈ, ਲਮਕ ਰਿਹਾ। ਉਹ ਗਿਰ ਨਾ ਜਾਈਂ ਪਿੱਛੇ ਨੂੰ।
ਲੈ ਵੀ ਮਿੱਤਰੋ, ਪਹਿਲਾਂ ਮੈਂ ਗਿਆ ਤਾਂ ਰੋਡਾ, ਹੁਣ ਬੰਨ ਲਈ ਪੱਗ। ਮੈਂ ਕਿਹਾ ਚੱਲ ਪੱਗ ਬੰਨ ਕੇ ਦੇਖੀਏ। ਭਤੀਜੇ ਨੇ ਆਪਣੇ ਨੇ ਪੱਗ ਬੰਨੀ ਆ, ਘੈਂਟ ਬੰਨੀ ਪਹਿਲੀ ਵਾਰ, ਮੇਰੇ ਵੀ ਪਹਿਲੀ ਵਾਰ ਬੰਨੀ ਆ।
ਪੱਗ ਬੰਨੀ ਆ ਉਹ। ਕੱਲ ਵੀ ਉਹ
ਯੋ ਹਿੰਮਤ ਸੰਧੂ ਕਾ ਆਓ, ਬਾਉਂਸਰ ਆ ਗਿਆ ਉਹਦਾ, ਆਪਣਾ ਹੀ ਆ ਯੋ, ਆਪਣਾ ਹੀ
ਬਾਂਸਰ ਹੈ।
ਜਾਗੜ ਦੇ ਇਹਨੂੰ ਜਾਗੜ।
ਬਲੌਗ ਪਵੇਗਾ ਫੇਰ ਲੱਗ ਗਿਆ ਕਿਤੇ ਹੋ ਗਿਆ ਮੇਰੀ ਵੀਡੀਓ ਪਾ ਦੀ ਆਓ ਕਰ।
ਓਏ ਨਵੀਂ ਜਦੋਂ
ਦੱਸਿਓ ਵੀ ਪੱਗ ਮਜ਼ਾਕ ਨਹੀਂ ਹੈਗਾ ਵੀ ਪੱਗ ਵਧੀਆ ਲੱਗਦੀ ਆ।
ਜੋ
ਰਾਤ ਨੂੰ ਵੀ ਰੱਖ ਲੈਂਗੇ ਜਾਗੋ ਦੇ ਫਿਰ ਹਨਾ। ਲੈ ਵੀ ਮਿੱਤਰੋ, ਖੇਤ ਮਾ ਆਏ ਤੇ ਇੱਧਰ ਜਿਹੜੇ ਆਪਣੇ ਅਜੇ ਖੇਤ ਮਾ ਪਹੁੰਚੇ ਨਹੀਂ ਹੁੰਦੇ ਮੋਟਰ ਵਾ। ਇੱਧਰ ਜਿਹੜੇ ਆਪਣਾ ਦੂਏ ਪਾਸੇ ਲਗਾ ਸੜਕ ਤੇ ਥੋੜ੍ਹੀ ਜਿਹੀ ਦੂਰ ਜਿਹੀ, ਉੱਧਰ ਧਣੀ ਕਰ ਰਿਹਾ ਤਾਰਾਂ, ਠੀਕ ਆ। ਤੇ ਮਾਂ ਉਸ ਕੇ ਲਾ ਖੜਕੇ ਤੇ ਇਹ ਤਾਰਾਂ ਨਾ ਸੰਡਾਂ ਨੇ ਖਰਾਬ ਕਰੀਆਂ ਵੀ ਲਵੇ ਲੱਗ ਲੱਗ ਕੇ ਖਹੀ ਜਹਾਨ ਅਗਲਾ। ਤੇ ਪਹਿਲਾਂ ਇਹ ਲੋਟ ਕਰੀ, ਫਿਰ ਉਹ ਅੱਗੇ ਫਸਾ ਰਿਆ ਤਣੀ ਡੱਕੇ ਡੁੱਕੇ ਜੇ ਨੀਵੀਆਂ ਹੋ ਗਈਆਂ। ਆਹ ਇੱਕ ਨਾ ਬੁੱਟੀ ਜੀ ਉਹ ਵਜਨ ਪਾ ਦੇ ਉੱਪਰ, ਇਹਦੇ ਗੱਲ ਦਬ ਜਾ ਤੇ ਉਹ ਵੀ ਉਹ ਲੈਦਾ ਕੰਮ ਕਰਨਾ ਪਵਾ ਔਰ ਡੰਗਰਾਂ ਡੁੰਗਰਾਂ ਦੇ ਤਾਰਾਂ ਤੂਰਾਂ ਦਾ ਉਹ ਕੰਮ ਐਕਸਟਰਾ ਹੋਵਾ। ਮੈਂ ਕਹਣਾ ਕਹਿੰਦੇ ਤੇ ਜਿਵੇਂ ਜਵਾਕ ਸਕੂਲ ਮਾ ਪੜ੍ਹੇ ਨੇ, ਕਹਿੰਦੇ ਐਕਸਟਰਾ ਕਲਾਸ ਲਾਣੀ ਪਵੇਗੀ, ਉਹ ਐਕਸਟਰਾ ਕੰਮ ਆ ਆਪਣਾ ਉਹਨਾਂ ਨੂੰ। ਸ਼ਹਿਰ ਕੇ ਲੱਗ ਖੇਤੀ ਆ ਹੁਣ ਤਾਂ, ਪਰ ਸ਼ਹਿਰ ਸ਼ੂਰ ਵੀ ਨਹੀਂ ਹੁਣ ਤਾਂ, ਪਿੰਡਾਂ ਪੁੰਡਾਂ ਵੀ ਪਹੁੰਚ ਗਏ ਡੰਗਰ। ਜਾਂ ਕਿਸੇ ਕੇ ਬੀੜ ਪਵਾ ਲਾ ਕੇ ਰੋਜ਼ ਰੋਜ਼ ਆਵਾਂ। ਲੈ ਬਈ ਪੂਰਾ ਤਾਂ ਉਹ ਹੋਇਆ ਪਿਆ ਰੇ। ਉਹ ਅਯੋ ਇਸਕਾ ਕੇਸ ਕੁਝ ਰਪਟ ਲਿਖਾ ਗਾਓ, ਰਪਟ ਲਿਖਾ ਗਾਓ, ਉਹ ਮਰਡਰ ਕਰਿਆ ਬਾਕੀ ਜਿਹਦੇ। ਹਾਂ ਚਲੋ ਵੀ ਚੱਲੀਏ ਮੋਟਰ ਵਾ। ਉਹ ਅੱਗੇ ਮੋਟਰ ਆ ਜਿੱਥੇ ਉਹ ਮੋਟਰਸਾਈਕਲ ਖੜਾ ਉੱਥੇ। ਲੈ ਵੀ ਮਿੱਤਰੋ, ਖੇਤ ਮਾ ਵੀ ਦੇਖ ਰਿਹਾ ਇੱਧਰ ਮੱਕੀ ਦਾ ਕੇਸ ਵਾਲਾ ਥੰਬ ਵੀ ਦੇਖੋ ਬਈ। ਆਏ ਹਾਏ, ਐਨ ਮਾਰ ਗਈ ਹਰਿਆਈ ਬਈ, ਐਨ ਦਿਖ ਰਹੀ ਆ। ਦੇਖੋ ਬਰੀਕ ਬਰੀਕ ਜਿਹੜੀ ਦਿਖ ਰਹੀ ਆ। ਇੱਧਰ ਦੇਖੋ, ਤੁਹਾਨੂੰ ਦਿਖਾਵਾਂ ਲੈ ਲੈਣਾ ਵਾ। ਆਹ ਦੇਖੋ, ਆਹ ਦੇਖੋ, ਇਸ ਸਿਰੇ ਤੱਕ ਐਨ ਜੰਮੇ ਹੀ ਸਾਰੀ ਨਿਕਲੇ ਹੀ ਬਾਹਰ, ਵਧੀਆ ਹੋ ਗਿਆ ਐਨ। ਬਾਕੀ ਦੇਖੋ ਸੇਵਾ ਫੁੱਲ ਕਰੀ ਵੀ ਆ ਬਈ ਖੇਤ ਵਾਲਾ। ਬਸ ਹੁਣ ਸਪਰੇਅ ਮਾਰਨੀ ਆ ਬਈ ਇਸ ਵਾਰ ਥੋੜ੍ਹੇ ਜਿਹਾ ਜਦ ਹੋ ਗਈ ਨਾ ਇਹ ਫੁੱਟ ਦੀ, ਹਾਂ ਫਿਰ ਇਸ ਵਾਰ ਸਪਰੇਅ ਮਾਰੇਂਗੇ ਕਬਾੜ ਵਾਲੀ ਵੀ, ਜਿਹੜਾ ਆਹ ਤੂੜੀਆ ਤੂੜੀਆ ਜੰਮਿਆ ਵਾ, ਹੋਰ ਕਬਾੜ ਲਟਰ ਪਟਰ ਸਾਰਾ ਜੋ ਵੀ ਜੰਮ ਜੰਮ ਲੈਣਾ ਤੇ ਫਿਰ ਬਾਅਦ ਮਾਰੇਂਗੇ ਵਧੀਆ ਸਪਰੇਅ। ਸਾਰੇ ਨੂੰ ਮੱਕੀ ਨੂੰ ਕੁਛ ਨਹੀਂ ਕਹਿੰਦੀ ਉਹ ਤਾਂ ਬਈ, ਸਾਰੇ ਨੂੰ ਉਹ ਕਰਦੀ ਖਤਮ। ਵੀ ਮਿੱਤਰੋ, ਕੱਖਾਂ ਦਾ ਅੱਜੇ ਨਿਬੇੜਦੇ ਆ, ਛੇ ਵਜਣੇ ਵਾਲੇ ਹੋ ਗਏ। ਕੱਲ੍ਹ ਨੂੰ ਰਾਤ ਨੂੰ ਵੀ ਮੀਂਹ ਦੱਸਿਆ ਵਾ, ਕੱਲ੍ਹ ਨੂੰ ਵੀ ਮੀਂਹ ਆ ਤੇ ਵਿਆਹ ਮਾ ਜਾਣਾ ਕੱਲ੍ਹ ਨੂੰ। ਦੋ ਪੰਡਾਂ ਤਕੜੀਆਂ ਜੀਆਂ ਨਾ ਵੱਢ ਲਏ ਜੀ, ਅੱਜੇ ਨਿਬੇੜ ਦਈਏ ਕੱਖਾਂ ਦਾ, ਕਿਉਂਕਿ ਕੱਲ੍ਹ ਨੂੰ ਔਖੇ ਨਾ ਹੋਈਏ। ਜੇ ਮੀਂਹ ਪੈ ਗਿਆ ਜ਼ਿਆਦਾ ਫਿਰ ਪਾਣੀ ਪਾਣੀ ਖੜ ਜਾਏਗਾ ਖੇਤਾਂ, ਕਿਉਂ ਵੀ ਧਣੀ ਔਖਾ ਹੋ ਜਾ ਯਾਰ। ਤੇ ਨਾਲੇ ਕੱਖ ਵੀ ਗਿੱਲੇ ਯਾਰ, ਜੇ ਵੱਢ ਵੀ ਲਏ ਔਖੇ ਸੌਖੇ ਡੰਗਰਾਂ ਦਾ ਔਖਾ ਹੀ ਆ, ਗਿੱਲੇ ਗਿੱਲੇ ਜੇ ਖਾਂਦੇ ਵੀ ਨਹੀਂ।
ਤਾਂ ਕਰਕੇ ਵੀ ਅੱਜ ਨਿਬੇੜ ਰਹੇ ਆ ਬਈ। ਚੱਲ ਵਧੀਆ ਯਾਰ, ਅੱਜ ਦਾ ਮੀਂਹ ਬਸ ਅੱਜ ਹੁਣ ਵੀ ਬਸ ਹੁਣ ਤਾਂ ਰੁਕੀ ਵੀ ਆ, ਬੂੰਦਾ ਬਾਂਦੀ ਜੀ ਹੋ ਰਹੀ ਤੀ ਬਰੀਕ ਬਰੀਕ ਜੀ, ਬਸ ਰੀਸਮਾ ਜਿਹਾ ਪੈ ਗਿਆ, ਬਸ ਰੀਸਮਾ ਜਿਹਾ ਖਾਸਾ ਸਲਾਬ ਚੜਾ ਦੀ। ਮੰਨ ਲਾ ਜਿਹੜਾ ਸੁੱਕਾ ਖੇਤ ਆ ਉਹ ਗਿੱਲਾ ਕਰਤਾ, ਕਾਲਸ ਵਾਲੇ ਆਣ ਤੇ ਇੰਨਾ ਕੁ ਮੀਂਹ ਪਿਆ। ਮੱਕੀ ਮੈਂ ਤਾਂ ਨਹੀਂ ਫਿਰ ਪਾਣੀ ਖਾਸਾ ਖੜ ਗਿਆ ਤਾ, ਖਾਸਾ ਵੀ ਇੰਨਾ ਤਾਂ ਨਹੀਂ ਤਾ ਯਾਰ, ਰੀਸਮਾ ਜਿਹਾ ਤਾਂ, ਪਰ ਕੱਲ ਕਾ ਭਰਿਆ ਪਤਾ। ਹੂੰ ਲਾ ਵੀ ਹੁਣ ਰਾਤ ਨੂੰ ਆ ਮੇਲ, ਮਤਲਬ ਮੇਲ ਤਾਂ ਅੱਜੇ ਦਾ ਜਾਗੋ ਜਾਗੋ ਵਾ ਜਾਣਾ ਇਹਦਾ ਜਹਾਂ ਥੋੜੇ ਚਿਰ ਤੱਕ ਦੇਖेंगे ਰੰਗ ਤਮਾਸ਼ਾ, ਪਿੰਡ ਵਾਲੇ ਇਕੱਠੇ ਹੋਏਗੇ, ਰਿਸ਼ਤੇਦਾਰ ਇਕੱਠੇ ਹੋਏਗੇ, ਕਿਉਂ ਉਹਨਾਂ ਨੂੰ ਆਪਣਾ ਗੱਲਾਂ ਬਾਤਾਂ ਮਾਰਾਂਗੇ, ਹਾਸੀਆਂ ਖੇਡੀਆਂ। ਚਲੋ ਨਿਬੇੜੀਏ ਬਈ।